ਵੀਰ ਬਾਦਲ ਆ ਗਿਆ, ਅੰਮ੍ਰਿਤਾ ਵੜਿੰਗ ਆ ਗਈ, ਸਾਡੀ ਪਾਰਟੀ ਕੋਲੇ ਸਾਡੇ ਲਈ ਟਾਈਮ ਹੈ ਨਹੀਂਗਾ।
ਸਾਡੇ ਪਿੰਡ ਜਾ ਕੇ ਗਏ, ਸਾਰਿਆਂ ਨੂੰ ਪੁੱਛ ਪੁੱਛ ਕੇ ਗਏ ਕੀ ਗੱਲ ਹੈ, ਤੇ ਤੁਸੀਂ ਇੱਕ ਵਾਰੀ ਵੀ ਗਏ, ਤੁਹਾਡੇ ਨੁਮਾਇੰਦੇ
ਉਹਨਾਂ ਨੂੰ ਕਿੰਨੇ ਦੇਤੇ?
ਬਾਈ ਸਾਰੇ ਬੈਠੇ ਆ, ਚਲੋ।
ਦੇਤੇ? ਉਹਨਾਂ ਨੂੰ ਕਿੰਨੇ ਪੈਸੇ ਦੇਤੇ?
ਆਖਿਆ ਸਾਨੂੰ।
ਇਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀ, ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ। ਹੁਣ ਫਿਰ ਇੱਧਰ ਵੀ ਚੱਲੂਗਾ ਡਲਾ।
ਮੈਂ ਜ਼ਰੂਰ ਮੰਨਦਾ ਹਾਂ ਗੱਲ ਨੂੰ, ਪਰ ਪੰਜ ਸੱਤ ਉੱਧਰਲੇ ਪਿੰਡਾਂ ਜਾ ਕੇ ਗਏ ਸੀਗੇ, ਉਸ ਤੋਂ ਬਾਅਦ ਉਹਨਾਂ ਨੇ ਸਾਰਿਆਂ ਨੂੰ
ਗਰਦੌਰੀ।
ਉਹਨਾਂ ਨੂੰ ਮੁਆਵਜ਼ਾ ਕਿੰਨਾ ਮਿਲ ਗਿਆ? ਚਲੋ ਉਹਨਾਂ, ਇੱਕ ਮਿੰਟ, ਉਹਨਾਂ ਪਿੰਡਾਂ 'ਚ ਗਏ ਸੀ, ਉਹਨਾਂ ਨੂੰ ਕਿੰਨਾ ਮੁਆਵਜ਼ਾ ਦਿੱਤਾ ਜੀ?
ਨਹੀਂ, ਉਹਨਾਂ ਦਾ ਉਵੇਂ ਸਾਰਿਆਂ ਦਾ ਹੀ ਆਊਗਾ ਬਾਈ ਜੀ, ਜਿੰਨੇ ਵੀ ਕਿੱਲੇ ਵਿੱਚ ਪਈ ਜਾਂਦੇ।
ਕਣਕ ਦਾ ਕਣਕ ਦਾ ਮਸ਼ੀਨ ਆ ਵੱਢ
ਕਣਕ ਵੱਢ ਦਿਆਂਗੇ, ਤਿੰਨ ਦਿਨਾਂ ਨੂੰ ਕਣਕ ਵੱਢ ਦਿਆਂਗੇ। ਜਿਹੜੇ ਵਾਹਣ ਅਸੀਂ ਠੇਕੇ ਤੇ ਲਈ ਬੈਠੇ ਆ, ਗਾਹਾਂ ਨੂੰ ਹੋਰ ਬੰਦਿਆਂ ਕੋਲੇ ਲੱਗ ਗਏ, ਕੀ ਦੇਊਗਾ ਸਾਨੂੰ?
ਕੋਈ ਆਇਆ ਹੀ ਨਹੀਂ ਗਰਦੌਰੀ ਕਰਨ।
ਗਰਦੌਰੀ ਦਾ ਉਹਨਾਂ ਨੇ ਸਾਰਾ ਰਕਬਾ।
ਓ ਯਾਰ, ਕਿਹੜਾ- ਤੁਸੀਂ ਤਾਂ ਬਿਆਨ ਵੀ ਨਹੀਂ ਦਿੱਤਾ, ਤੁਹਾਡੀ ਸਰਕਾਰ ਨੇ ਬਿਆਨ ਵੀ ਇੱਕ ਵਾਰੀ ਵਿਖਾਓ ਬਿਆਨ ਵੀ ਆ ਸਾਡੇ ਬਿਆਨ ਦਿੱਤਾ ਹੈ।
ਡੀਸੀ ਨੇ ਵੈਸੇ ਹੀ ਕੱਚੀ ਗਰਦੌਰੀ ਪਾਈ ਹੈ ਜੀ, ਸਾਰੀ ਲਿਸਟ ਉਹਦੇ ਕੋਲ ਪਈ ਹੈ, ਕਾਸ਼ਤਕਾਰਾਂ ਵਾਲੀ ਹੋਈ ਜਾਂਦੀ ਹੈ।
ਤਾਂ ਗਲਤੀ ਮੰਨ ਲਓ ਵੀ ਸਾਡੀ ਸਰਕਾਰ ਨੇ ਕੁਛ ਨਹੀਂ ਕਰਿਆ, ਕਹੀਂ ਕਹਿ ਦਿਓ।
ਮੁਆਵਜ਼ਾ ਜ਼ਰੂਰ ਨਹੀਂ ਆਇਆ, ਪਰ ਕੱਚੀ ਗਰਦੌਰੀ ਜ਼ਰੂਰ ਹੋਈ ਹੈ।
ਨਹੀਂ, Gurmeet Khudian ਨੂੰ ਘੇਰ ਕੇ ਮੀਟਿੰਗ ਕਰੀ ਆ, ਸਾਨੂੰ ਉਹਨੇ ਇਹ ਜਵਾਬ ਦਿੱਤਾ ਕਿ ਲਿਸਟਾਂ ਬਣਾ ਲਓ ਕਿਸਾਨ ਜਥੇਬੰਦੀਆਂ।
ਆਏ ਉੱਥੇ ਹੁਣ ਸੱਦਿਆ ਕਿਹੜੇ ਬੰਦੇ ਨੇ ਸਾਡੇ ਪਿੰਡ ਨੂੰ? ਦੱਸ, ਕਿਹੜੇ ਨੇ ਸੱਦਿਆ ਤੈਨੂੰ ਇੱਥੇ? ਹੈ
ਪਿੰਡ ਕਿਹਨੇ ਸੱਦਿਆ ਤੁਹਾਨੂੰ? ਤੁਹਾਨੂੰ ਕਿਹਨੇ ਬੁਲਾਇਆ ਸਾਡੇ ਪਿੰਡ 'ਚ? ਦੱਸੋ ਕਿਹਨੇ ਬੁਲਾਇਆ?
ਤੂੰ ਸਾਡੇ ਪਿੰਡ ਦਾ ਵਾ, ਉੱਠ ਜਾ ਇੱਥੋਂ।
ਇਹ ਭਰਾਵਾ ਬਾਦਲ ਕਹਿੰਦੇ ਛਿੱਤਰ ਪੈਣਗੇ ਹੁਣ ਤੁਹਾਡੇ ਵੀ, ਕਿਤੇ ਭੁਲੇਖੇ 'ਚ ਨਾ ਰਹੋ।